ਅਸੀਂ ਡੋਲਣਾ ਨੀ ਭਾਵੇਂ ਅਜ਼ਮਾ ਲੈ ਸੂਬਿਆ, ਜ਼ੋਰ ਆਪਣਾ ਤੂੰ ਭਾਵੇਂ ਸਾਰਾ ਲਾ ਲੈ ਸੂਬਿਆ। ਅਸੀਂ ਡੋਲਣਾ ਨੀ ਭਾਵੇਂ ਅਜ਼ਮਾ ਲੈ ਸੂਬਿਆ, ਜ਼ੋਰ ਆਪਣਾ ਤੂੰ ਭਾਵੇਂ ਸਾਰਾ ਲਾ ਲੈ ਸੂਬਿਆ। ਅਸੀਂ ਮਰ ਕੇ ਅਮਰ ਹੋ ਜਾਣਾ, ਅਸੀਂ ਮਰ ਕੇ ਅਮਰ ਹੋ ਜਾਣਾ, ਤੇ ਲਾਹਨਤਾਂ ਨੇ ਤੈਨੂੰ ਪੈਣੀਆਂ। ਸਾਨੂੰ ਡੋਲੇ ਨਹੀਂ ਓ, ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਅਸੀਂ ਪੁੱਤ ਹਾਂ ਗੋਬਿੰਦ ਸਿੰਘ ਜੀ ਦੇ ਤੇ ਪੋਤੇ ਤੇਗ ਬਹਾਦਰ ਦੇ। ਤੇਰੀ ਦਿੱਲੀ ਦੇ ਵਿੱਚ ਚਰਚੇ ਨੇ ਸਾਡੀ ਹਿੰਦ ਦੀ ਚਾਦਰ ਦੇ। ਅਸੀਂ ਪੁੱਤ ਹਾਂ ਗੋਬਿੰਦ ਸਿੰਘ ਜੀ ਦੇ ਤੇ ਪੋਤੇ ਤੇਗ ਬਹਾਦਰ ਦੇ। ਤੇਰੀ ਦਿੱਲੀ ਦੇ ਵਿੱਚ ਚਰਚੇ ਨੇ ਸਾਡੀ ਹਿੰਦ ਦੀ ਚਾਦਰ ਦੇ। ਤੂੰ ਮਿੱਟੀ ਦੇ ਵਿੱਚ ਰੁਲ ਜਾਣਾ ਏ, ਤੂੰ ਮਿੱਟੀ ਦੇ ਵਿੱਚ ਰੁਲ ਜਾਣਾ, ਸਾਡੀਆਂ ਤਾਂ ਚੜ੍ਹਦੀਆਂ ਕਲਾਂ ਰਹਿਣੀਆਂ। ਸਾਨੂੰ ਡੋਲੇ ਨਹੀਂ ਓ, ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਸਾਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ, ਅੰਮ੍ਰਿਤ ਦੇ ਕੇ ਖੰਡੇ ਬਾਟੇ ਦਾ। ਸੱਚਾ ਸੌਦਾ ਕਰਨਾ ਦੱਸਿਆ ਏ, ਕੰਮ ਕਰਨਾ ਨੀ ਕੋਈ ਘਾਟੇ ਦਾ। ਸਾਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ, ਅੰਮ੍ਰਿਤ ਦੇ ਕੇ ਖੰਡੇ ਬਾਟੇ ਦਾ। ਸੱਚਾ ਸੌਦਾ ਕਰਨਾ ਦੱਸਿਆ ਏ, ਕੰਮ ਕਰਨਾ ਨੀ ਕੋਈ ਘਾਟੇ ਦਾ। ਅਸੀਂ ਜੰਗ ਦੇ ਮੈਦਾਨ ਵਿੱਚ ਜੂਝਾਂਗੇ, ਅਸੀਂ ਜੰਗ ਦੇ ਮੈਦਾਨ ਵਿੱਚ ਜੂਝਾਂਗੇ, ਗੁਲਾਮੀਆਂ ਨੀ ਕਦੇ ਸਹਿਣੀਆਂ। ਸਾਨੂੰ ਡੋਲੇ ਨਹੀਂ ਓ, ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਸਾਨੂੰ ਦੇ ਨਾ ਡਰਾਵੇ ਤੂੰ ਕੰਧਾਂ ਦੇ, ਛੇਤੀ ਛੇਤੀ ਚਿਣ ਸੂਬਿਆ। ਅਸੀਂ ਹੱਸ ਕੇ ਮੌਤ ਨੂੰ ਵਿਆਵਾਂਗੇ, ਤੂੰ ਹੁਕਮ ਸੁਣਾ ਲਾ ਨਾ ਛਿਣ ਸੂਬਿਆ। ਸਾਨੂੰ ਦੇ ਨਾ ਡਰਾਵੇ ਤੂੰ ਕੰਧਾਂ ਦੇ, ਛੇਤੀ ਛੇਤੀ ਚਿਣ ਸੂਬਿਆ। ਅਸੀਂ ਹੱਸ ਕੇ ਮੌਤ ਨੂੰ ਵਿਆਵਾਂਗੇ, ਤੂੰ ਹੁਕਮ ਸੁਣਾ ਲਾ ਨਾ ਛਿਣ ਸੂਬਿਆ। ਕਲਮ ਬੂਟੇ ਦੀ ਜੋ ਕੁਝ ਲਿਖਦੀ ਏ, ਕਲਮ ਬੂਟੇ ਦੀ ਜੋ ਕੁਝ ਲਿਖਦੀ ਏ, ਤੇ ਗੱਲਾਂ ਸੱਚ ਹੀ ਨੇ ਰਹਿਣੀਆਂ।
ਸਾਨੂੰ ਡੋਲੇ ਨਹੀਂ ਓ, ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਸਾਨੂੰ ਡੋਲੇ ਨਹੀਂ ਓ ਹੂਰਾਂ ਦੇ ਚਾਹੀਦੇ ਤੇ ਮੌਤ ਨਾਲ ਲਾਵਾਂ ਲੈਣੀਆਂ। ਆ ਛੋਟੇ ਸਾਹਿਬਜ਼ਾਦਿਆਂ ਦਾ ਗੀਤ ਤੁਹਾਡੇ ਸਨਮੁਖ ਕੀਤਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜੇ ਕੋਈ ਵੀ ਵੀਡੀਓ ਦੇ ਵਿੱਚ ਜਾਂ ਗੀਤਕਾਰੀ ਦੇ ਵਿੱਚ ਜਾਂ ਆਵਾਜ਼ ਦੇ ਵਿੱਚ ਜਾਂ ਕਿਤੇ ਵੀ ਕੋਈ ਕਮੀ ਲੱਗਦੀ ਹੈ ਤਾਂ ਦੱਸਣ ਦੀ ਕਿਰਪਾਲਤਾ ਕਰਿਆ ਕਰੋ। ਅਸੀਂ ਉਹਨਾਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਜੀ। ਧੰਨਵਾਦ ਜੀ।